3 ਤਰੀਕ ਨੂੰ, 3 ਫਰਵਰੀ ਨੂੰ ਸ਼ਾਮ ਨੂੰ 7:30 ਵਜੇ ਜਿਹੜਾ ਚੰਡੀਗੜ੍ਹ ਸਵੀਟਸ ਬਲਟਾਣਾ ਜਿਹੜਾ ਮੇਨ ਮਾਰਕੀਟ ਦੇ ਵਿੱਚ ਹੈ ਜੀ, ਉੱਥੇ ਇੱਕ ਜਿਹੜਾ ਸਰ ਕ੍ਰਿਸ਼ ਹੈ, ਜਿਹੜਾ ਪੰਚਕੂਲੇ ਦਾ ਰਹਿਣ ਵਾਲਾ ਸੀਗਾ, ਇਹ ਇੰਡਸਟਰੀ ਏਰੀਆ ਦਾ ਇਹ ਨਾਬਾਲਗ ਬੱਚਾ ਸੀਗਾ, ਇਹਦੇ ਕਿਸੇ ਲੜਾਈ ਦੇ ਵਿੱਚ ਇਹਦੀ ਮੌਤ ਹੋ ਗਈ ਸੀ ਤੇ ਉਹ ਜਿਹੜਾ ਇਹਦਾ ਕਤਲ ਦੇ ਸੰਬੰਧ ਦੇ ਵਿੱਚ ਹੀ ਅਸੀਂ ਜਿਹੜਾ ਸਾਡੀ ਜ਼ੀਰਕਪੁਰ ਪੁਲਿਸ ਤੇ ਬਲਟਾਣਾ ਪੁਲਿਸ ਨੇ ਬੜੀ ਜਲਦੀ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਅੰਦਰ ਅੰਦਰ ਹੀ ਤਿੰਨ ਦੋਸ਼ੀਆਂ ਨੂੰ, ਜਿਨ੍ਹਾਂ ਦੇ ਵਿੱਚ ਦੋ ਨਾਬਾਲਗ ਨੇ ਤੇ ਇੱਕ ਬਾਲਕ ਹੈ ਜਿਹੜਾ ਦੋਸ਼ੀ ਪੁਸ਼ਕਰ, ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਤੇ ਕਾਰਨ ਕੀ ਹੈ ਕਤਲ ਕਰਨ ਦਾ?
ਇਹਨਾਂ ਦਾ ਜੀ ਕਤਲ ਕਰਨ ਦਾ ਕਾਰਨ ਬਹੁਤ ਛੋਟੇ ਜਿਹੇ ਮਸਲੇ ਨੂੰ ਲੈ ਕੇ ਇਹਨਾਂ ਦਾ ਲੜਾਈ ਝਗੜਾ ਹੋਇਆ। ਕੋਈ ਕੱਪੜਿਆਂ ਨੂੰ ਲੈ ਕੇ, ਉਹ ਕਹਿੰਦਾ ਤੂੰ ਕੱਪੜੇ ਮਹਿੰਗੇ ਪਾਉਣਾ, ਮੈਂ ਸਸਤੇ ਪਾਉਣਾ, ਇਸੇ ਜਿਹੇ ਮਸਲੇ ਨੂੰ ਲੈ ਕੇ ਪੰਚਕੂਲੇ ਲੜਾਈ ਹੋਈ ਸੀ। ਉਸ ਤੋਂ ਬਾਅਦ ਜਿਹੜਾ ਮ੍ਰਿਤਕ ਹੈ ਤੇ ਨਾਲ ਇਹਦਾ ਜਿਹੜਾ ਇੱਕ ਫਰੈਂਡ ਆ ਪਿਊਸ਼, ਇਹ ਦੋਨੋਂ ਇੱਥੇ ਵਾਪਸ ਆਪਣੇ ਘਰ ਵੱਲ ਨੂੰ ਆ ਰਹੇ ਸੀ ਬਲਟਾਣੇ ਵੱਲ ਨੂੰ, ਤੇ ਰਾਸਤੇ 'ਚ ਉਹਨਾਂ ਨੇ ਘੇਰ ਕੇ ਉਹਨਾਂ ਤੇ ਹਮਲਾ ਕਰਤਾ ਤੇ ਜਿਹੜੀ ਦੌਰਾਨੇ ਲੜਾਈ ਉਹਦੀ ਇੱਕ ਜਿਹੜਾ ਸੀਗਾ, ਜਿਹੜਾ ਪਿਊਸ਼ ਸੀਗਾ, ਇਹ ਜ਼ਖਮੀ ਹੋ ਗਿਆ ਤੇ ਜਿਹੜਾ ਦੂਸਰਾ ਲੜਕਾ ਸੀਗਾ ਮ੍ਰਿਤਕ ਕ੍ਰਿਸ, ਇਹਦੀ ਡੈਥ ਹੋ ਗਈ।
ਆਪਸ ਵਿੱਚ ਦੋਸਤ ਸੀਗੇ ਜਾਂ ਪਹਿਲਾਂ ਕੋਈ ਰੰਜਿਸ਼ ਸੀ?
ਨਹੀਂ, ਆਪਦੇ ਦੋਸਤ ਵੀ ਸੀਗੇ, ਜਾਣਕਾਰ ਵੀ ਸੀਗੇ, ਇਕੱਠੇ ਹੀ ਘੁੰਮਦੇ ਸੀਗੇ। ਬਹੁਤ ਛੋਟੇ ਜਿਹੇ ਮਸਲੇ ਨੂੰ ਲੈ ਕੇ ਇਹਨਾਂ ਦਾ ਇੱਕ ਮਨਮੁਟਾਵ ਹੋ ਗਿਆ, ਉਸ 'ਚ ਉਹ ਹੀ ਵੱਧ ਗਿਆ ਜਿਹੜੀ ਲੜਾਈ ਸੀ।
ਜਿਹੜਾ 19 ਸਾਲ ਦਾ ਮੁੰਡਾ, ਉਹਦਾ ਕੋਈ ਬੈਕਗ੍ਰਾਉਂਡ?
ਜਿਹੜਾ 19 ਸਾਲ ਦਾ ਮੁੰਡਾ ਦਾ ਨਾਮ ਪੁਸ਼ਕਰ ਹੈ ਜੀ, ਇਹ ਮੌਲੀ ਜਾਗਰਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਇਹਦਾ ਹਜੇ ਤੱਕ ਜਿੰਨਾ ਕੁ ਹੁਣ ਤੱਕ ਦੀ ਤਫਤੀਸ਼ ਕੀਤੀ ਹੈ ਜੀ, ਹਾਲੇ ਤੱਕ ਇਹਦਾ ਕੋਈ ਹਜੇ ਤੱਕ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਅਸੀਂ ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਤੁਹਾਨੂੰ ਬਰੀਫ ਕਰ ਦਿਆਂਗੇ।
ਸਕੂਲ ਸਾਲ ਪੜ੍ਹਦੇ ਆ ਕਿ ਵੈਸੇ ਹੀ ਪੜ੍ਹਦੇ?
ਹਾਂਜੀ, ਪੜ੍ਹਨ ਵਾਲੇ ਸੀ, 11ਵੀਂ 12ਵੀਂ ਕਲਾਸ ਦੇ ਸਾਰੇ ਸੀਗੇ ਦੋ ਜ਼ਿਆਦਾਤਰ। ਜਿਹੜਾ ਮ੍ਰਿਤਕ ਸੀ ਉਹ ਵੀ 11ਵੀਂ ਕਲਾਸ 'ਚ ਪੜ੍ਹਦਾ ਸੀਗਾ, ਜਿਹੜਾ ਉਹਦਾ ਦੋਸਤ ਸੀਗਾ ਉਹ ਵੀ ਸੀਗਾ ਨਾਲ। ਇਹ ਨੌਕਰੀ ਵੀ ਕਰਦੇ ਸੀ, ਛੋਟਾ ਮੋਟਾ ਕੰਪਿਊਟਰ ਦਾ ਕੋਰਸ ਵੀ ਸਿੱਖ ਰਹੇ ਸੀ ਤੇ ਕਰ ਰਹੇ ਸੀ ਉੱਥੇ ਚੰਡੀਗੜ੍ਹ 'ਚ।
ਤੇ ਸਰ, ਇਹ ਕ੍ਰਿਸ਼ ਦੇ ਨਾਲ ਹੀ ਪੜ੍ਹਦੇ ਸੀ ਕਿ ਕੋਈ ਹੋਰ ਸਕੂਲ?
ਨਹੀਂ, ਸਕੂਲਾਂ ਦਾ ਜਿਹੜਾ ਕ੍ਰਿਸ਼ ਤੇ ਪਿਊਸ਼ ਸੀਗੇ, ਇਹ ਤਾਂ ਇੱਕੋ 'ਚ ਪੜ੍ਹਦੇ ਸੀ, ਬਾਕੀ ਅਲੱਗ-ਅਲੱਗ 'ਚ ਪੜ੍ਹਦੇ ਸੀਗੇ।
सर, इसमें कई आरोपी सीसीटीवी फुटेज जिस तरह से दिखाई दे रहा है, उसमें कई आरोपी नजर आ रहे हैं।
ਹਾਂਜੀ, ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਪਹਿਲਾਂ ਇਨੀਸ਼ੀਅਲੀ ਅਸੀਂ ਤਿੰਨ ਬੰਦਿਆਂ ਤੇ ਬਾਈ ਨੇਮ FIR ਦਰਜ ਕੀਤੀ ਸੀ, ਜਿੰਨੀ ਕਿ ਸਾਨੂੰ ਮੁੱਢਲੀ ਜਾਣਕਾਰੀ ਸੀਗੀ। ਉਸ ਤੋਂ ਬਾਅਦ ਅਸੀਂ ਇੱਕ ਹੋਰ ਮੁੰਡਾ ਜਿਹੜਾ ਸੰਦੀਪ, ਉਹ ਆਇਡੈਂਟੀਫਾਈ ਕਰ ਲਿਆ ਤੇ ਜਿਹੜਾ ਹੁਣ ਅਸੀਂ ਰੀਸੈਂਟਲੀ ਜਿਹੜਾ ਪੁਸ਼ਕਰ ਗ੍ਰਿਫਤਾਰ ਕੀਤਾ ਸੀ, ਉਹਦੀ ਵੀ ਪੁੱਛਗਿੱਛ ਤੋਂ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਨੇ। ਪਰ ਅਸੀਂ ਇਹ ਚੈੱਕ ਕਰ ਰਹੇ ਹਾਂ, ਜਿਵੇਂ ਫੁਟੇਜ ਦੇ ਵਿੱਚੋਂ ਚੈੱਕ ਕਰ ਰਹੇ ਹਾਂ ਵੀ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਸੀ, ਮ੍ਰਿਤਕ ਪਾਰਟੀ ਨੂੰ ਸੀ ਜਾਂ ਮਤਲਬ ਕਿ ਬਰਖਲਾਫੀ ਧਿਰ ਸੀ।
ਕੁੱਲ ਕਿੰਨੇ ਕਿੰਨੇ ਲੜਕੇ ਨੇ?
ਜਿਹੜੀ ਜੀ ਮ੍ਰਿਤਕ ਪਾਰਟੀ ਸੀ, ਉਹਦੇ ਨਾਲ ਵੀ ਦੋ ਤਿੰਨ ਮੁੰਡੇ ਸੀਗੇ, ਬਟ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਸਾਨੂੰ ਜਿਹੜਾ ਇੱਕ ਪਿਊਸ਼ ਆ ਉਹ ਜ਼ਖਮੀ ਪਿਆ, ਇੱਕ ਜਿਹੜਾ ਮੁੰਡਾ ਸੀਗਾ ਉਹਦੀ ਡੈਥ ਹੋ ਗਈ ਹੈ। ਤੇ ਜਿੰਨੇ ਕਿ ਦੋਸ਼ੀ ਪਾਰਟੀ ਦੇ ਸੀ, ਫਿਲਹਾਲ ਹੁਣ ਤੱਕ ਅਸੀਂ 6 ਮੁੰਡੇ ਆਇਡੈਂਟੀਫਾਈ ਕਰ ਲਏ ਨੇ ਉਹਨਾਂ ਦੇ ਵਿੱਚੋਂ।
ਜਿਹੜਾ ਜ਼ਖਮੀ ਸੀ ਉਹ ਇਸੇ ਕਤਲ ਤੋਂ ਬਾਹਰ ਹੈ ਕਿ?
ਨਹੀਂ, ਖਤਰੇ ਤੋਂ ਬਾਹਰ ਹੈ ਜੀ। ਹਾਂਜੀ, ਉਹ ਸੱਟ ਲੱਗੀ ਸੀ ਬਟ ਖਤਰੇ ਤੋਂ ਬਾਹਰ ਹੈ ਜੀ।
ਪੁਸ਼ਕਰ ਦਾ ਰਿਮਾਂਡ ਕਿੰਨਾ?
ਪੁਸ਼ਕਰ ਨੂੰ ਇਹ ਪੇਸ਼ ਕੋਰਟ 'ਚ ਪੇਸ਼ ਕਰਕੇ ਜੀ ਰਿਮਾਂਡ ਲੈਣਾ।
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਹੈ?
ਜਿਹੜਾ ਤਾਂ ਜੀ ਪਹਿਲਾਂ ਦੋ ਸੀਗੇ, ਉਹਨਾਂ ਨੂੰ, ਨਾਬਾਲਗਾਂ ਨੂੰ, ਉਹਨਾਂ ਨੂੰ ਤਾਂ ਅਸੀਂ ਬਲਟਾਣੇ ਤੋਂ ਐਪਰੀਹੈਂਡ ਕਰਕੇ ਜਿਹੜੇ ਜੁਵੀਨਾਈਲ ਜਸਟਿਸ ਕੋਰਟ ਆ ਉਹਦੇ ਵਿੱਚ ਪੇਸ਼ ਕੀਤਾ, ਤੇ ਜਿਹੜਾ ਇਹ ਪੁਸ਼ਕਰ ਹੈ ਇਹਨੂੰ ਵੀ ਅਸੀਂ ਬਲਟਾਣੇ ਸ਼ਹਿਰ ਤੋਂ ਹੀ ਗ੍ਰਿਫਤਾਰ ਕੀਤਾ ਜੀ।
तो सर, इस मामले को लेकर जो पीड़ित पक्ष के लोग हैं वो उन्होंने मांग करी है कि सभी आरोपियों को जल्द से जल्द गिरफ्तार किया, जितने भी सीसीटीवी फुटेज में दिखे। इस मामले को लेकर बलटाना चौकी के आगे धरना भी आज दिया जा रहा है।
ਹਾਂਜੀ, ਉਹ ਜਿਹੜੇ ਮ੍ਰਿਤਕ ਦੇ ਜਿਹੜੇ ਪੇਰੈਂਟਸ ਸੀਗੇ, ਮੈਂ ਵੀ ਉਹਨਾਂ ਨੂੰ ਕੱਲ੍ਹ ਮਿਲਿਆ ਸੀਗਾ, ਪਰਿਜਨ ਸੀ ਜਿਹੜੇ ਉਹਨਾਂ ਦੇ, ਉਹਨਾਂ ਦੀ ਇਹੀ ਡਿਮਾਂਡ ਸੀਗੀ ਵੀ ਜਿਹੜਾ ਐਕਚੁਅਲੀ ਪਹਿਲਾਂ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਤਾਂ they were more or less satisfied। ਤੇ ਜਿਵੇਂ ਹੁਣ ਇੰਚਾਰਜ ਸਾਹਿਬ ਸਾਡੇ ਉਹਨਾਂ ਕੋਲ ਜਾ ਕੇ ਆਏ, ਮੈਂ ਵੀ ਦੁਬਾਰਾ ਜਾ ਕੇ ਆਊਂਗਾ, ਉਹਨਾਂ ਨੂੰ ਅਸੀਂ ਪੈਸੀਫਾਈ ਕਰਾਂਗੇ। ਜਿੰਨੇ ਮਤਲਬ ਜਿਵੇਂ ਹੁਣ 24 ਘੰਟੇ ਦੇ ਵਿੱਚ ਵੀ ਜਿਹੜੇ ਤਿੰਨ ਮੁੱਖ ਦੋਸ਼ੀ ਸੀਗੇ ਉਹ ਅਸੀਂ ਗ੍ਰਿਫਤਾਰ ਕਰ ਲਏ ਨੇ। ਜਿਹੜਾ ਪੁਸ਼ਕਰ ਦੋਸ਼ੀ ਜਿਹੜਾ ਹੁਣ ਰੀਸੈਂਟ ਗ੍ਰਿਫਤਾਰ ਕੀਤਾ, ਇਸੇ ਨੇ ਹੀ ਉਹਦੇ ਵਾਰ ਕੀਤੇ ਸੀ ਜਿਹੜੇ ਉਹਦੇ ਲਈ ਫੈਟਲ ਹੋਏ, ਜਿਨ੍ਹਾਂ ਕਰਕੇ ਉਹਦੀ ਡੈਥ ਹੋਈ, ਤੇ ਬਾਕੀ ਵੀ ਅਸੀਂ ਤੁਰੰਤ ਗ੍ਰਿਫਤਾਰ ਕਰ ਲਾਂਗੇ ਜਿੰਨੇ ਵੀ ਦੋਸ਼ੀ ਰਹਿ ਗਏ ਨੇ।
ਮ੍ਰਿਤਕ ਦਾ ਪੋਸਟਮਾਰਟਮ ਹੋ ਗਿਆ?
ਹਾਂਜੀ, ਮ੍ਰਿਤਕ ਦਾ ਪੋਸਟਮਾਰਟਮ ਚੱਲ ਰਿਹਾ ਜੀ।